ਆਪਣੇ ਕੋਲੇ ਜਿੰਨੇ ਵੀ ਸਾਈਜ਼ ਦੇ ਰੋਟਾਵੇਟਰ ਨੇਗੇ, 8 ਫੁੱਟ, 9 ਫੁੱਟ, 10 ਫੁੱਟ, 12 ਫੁੱਟ ਨਾ, ਸਾਰਿਆਂ ਦੇ ਉੱਤੇ ਆਪਾਂ 10-10 ਹਜ਼ਾਰ ਰੁਪਏ ਦਾ ਡਿਸਕਾਊਂਟ ਲਾਇਆ। ਬੀਮ ਆਮ ਰੋਟਾਵੇਟਰ ਦੇ ਵਿੱਚ 2.5 ਇੰਚੀ ਹੁੰਦਾ। ਇਹ ਆਪਾਂ 3 ਇੰਚੀ ਦੇਤਾ।
ਠੀਕ ਹੈ, ਉਹਨਾਂ 'ਚ 2.5 ਹੁੰਦਾ, ਆਪਾਂ 3 ਚ ਦੇਤਾ।
3 ਦੇਤਾ।
ਇੱਕ ਤੇ ਇਹਦੇ ਵਿੱਚ weight ਵੱਧ ਗਿਆ।
ਇਹਨੂੰ ਕਹਿੰਦੇ ਆਂਗੇ ਆਪਾਂ ਸਟਿਫਨਰ ਆਹ ਪੱਤੀ ਨੂੰ।
ਠੀਕ ਜੀ।
ਆਮ ਦੇ ਵਿੱਚ ਨਾ ਇਹ ਅੱਧੀ ਹੁੰਦੀ ਹੈ, ਇਦਾਂ ਹਾਫ ਸਟਿਫਨਰ ਹੁੰਦਾਗਾ, ਠੀਕ ਹੈ।
ਹਾਂਜੀ।
ਆਪਣੇ ਉਹਦੇ ਵਿੱਚ ਕੀ ਹੁੰਦਾਗਾ, 9 ਫੁੱਟੇ ਰੋਟਾਵੇਟਰ ਦੇ ਵਿੱਚ ਹਾਫ ਸਟਿਫਨਰ ਲੱਗਿਆ ਹੁੰਦਾ ਤੇ ਸਟਿਫਨਰ ਹੁੰਦਾ ਵੀ ਇੱਕ ਹੈ। ਆਪਣੇ ਜੇ ਇਹਨੂੰ ਵੀ ਆਪਾਂ ਐਜ ਸਟਿਫਨਰ ਕਾਊਂਟ ਕਰ ਲਈਏ, 1, 2, 3, 4 ਤਾਂ ਹੀ ਹੋ ਗਏ, ਠੀਕ ਹੈ।
ਚਾਰ। ਹਾਂਜੀ, ਬਿਲਕੁਲ।
ਜਿਹੜੀ ਆਹ ਬਾਡੀ ਹੈ, ਬਾਡੀ ਆਪਣੀ 5 mm ਹੋ ਗਈ, ਉਹਦੇ ਵਿੱਚ 4 mm ਹੁੰਦੀ ਹੈ, ਠੀਕ ਹੈ,
ਹਾਂਜੀ। ਓਕੇ, ਮਤਲਬ ਹਰੇਕ ਚੀਜ਼ ਜਿਵੇਂ ਕਹਿ ਦਈਏ ਪਲੱਸ ਹੈ।
ਪਲੱਸ ਹੈਗੀ। ਨਾ ਜੇ ਆਪਾਂ ਥੱਲੇ ਗੱਲ ਕਰੀਏ, ਜਿਹੜੀ ਆਹ ਪਾਈਪ ਆ, ਇਹਨੂੰ ਰੂਟਰ ਪਾਈਪ ਬੋਲਦੇ ਨੇ ਆਪਾਂ, ਠੀਕ ਹੈ।
ਠੀਕ ਹੈ। ਅੱਛਾ, ਠੀਕ ਹੈ ਜੀ।
ਇਹ ਪਾਈਪ ਆਪਣੀ ਹੈਗੀ, ਜੇ ਗੱਲ ਕਰੀਏ ਆਪਾਂ 70 90 ਦੀ, 90 ਦੇ ਵਿੱਚੋਂ 70 ਕੱਢੇ, 20 ਰਹਿ ਗਏ।
20 ਰਹਿ ਗਏ। ਹਾਂਜੀ।
10 ਪਲੱਸ 10 mm ਦੀ ਇਹ ਅੰਦਰੋਂ ਪਾਈਪ। ਰੋਟਾਵੇਟਰ ਤੇ ਬਲੇਡਾਂ ਦੇ ਵਿੱਚ, ਬਾਡੀ ਦੇ ਵਿੱਚ ਪੂਰਾ ਪ੍ਰੋਪਰ ਆਪਾਂ ਹੱਥ ਟੇਢਾ ਕਰਕੇ ਐ ਫੇਰ ਸਕਦੇ ਹਾਂ। ਇਹਦੇ ਵਿੱਚ ਸਪੇਸ ਬਹੁਤ ਰਹਿ ਗਈ। ਹੁਣ ਆਹ ਦੋਨੇ ਨਾ 28 ਨੰਬਰ ਗਰਾਰੀਆਂ ਨੇ, ਆਹ ਵੀ 28 ਦੰਦਿਆਂ ਵਾਲੀ, ਇਹ 20 35 28 ਦੇ ਸੈੱਟ ਦੀ ਆ, ਆਹ ਆਪਣੇ ਵਾਲੀ ਦੀ 21 36 28 ਦੇ ਸੈੱਟ ਦੀ ਆ, ਠੀਕ ਹੈ।
ਸਪੇਸ ਬਹੁਤ। ਠੀਕ ਹੈ ਜੀ। ਓਕੇ,
ਹੈ ਤਾਂ ਦੋਨੇ 28 ਨੰਬਰ ਨੇ, ਪਰ ਜਿਨ੍ਹਾਂ ਨੂੰ ਰੱਖੋਗੇ ਤੁਸੀਂ ਤਾਂ ਦੇਖੋ ਇਹਨਾਂ ਦੀ ਹਾਈਟ ਦਾ ਤੇ ਮੋਟਾਈ ਦਾ ਫਰਕ ਦੇਖੋ।
ਬਿਲਕੁਲ ਜੀ। ਇੰਚੀ ਵਾਂਗੂ ਮਗਣ ਪੌਣੇ ਇੰਚੀ ਥਾਂ ਚੱਕ ਗਈ ਹਨਾ ਘੇਰਾ।
ਹਾਂ, ਇਹ
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਨਾ ਕਿਸਾਨ ਭਰਾਵਾਂ ਵਾਸਤੇ ਸੱਜਣੋ ਇੱਕ ਧਮਾਕਾ ਆਫਰ ਲੈ ਕੇ ਆਏ ਆ, ਕਿਉਂਕਿ ਜਿਹੜਾ ਵੀ ਕਿਸਾਨ ਭਰਾ ਖੇਤੀ ਦੇ ਨਾਲ ਜੁੜਿਆ ਹੋਇਆ ਉਹਨੂੰ ਵੈਸੇ ਹੀ ਦਿਲ ਦੇ ਵਿੱਚ ਇਹ ਸ਼ੌਂਕ ਹੁੰਦਾ ਵੀ ਨਵੀਆਂ ਨਵੀਆਂ ਅਪਡੇਟਾਂ ਖੇਤੀ ਦੇ ਸੰਦਾਂ ਬਾਰੇ ਕੀ ਆ ਰਹੀਆਂ ਨੇ, ਕਿਹੜੇ ਇੰਪਲੀਮੈਂਟ ਦੇ ਵਿੱਚ ਕਿਸਾਨ ਦਾ ਫਾਇਦਾ ਹੋ ਰਿਹਾ, ਉਹ ਇਹ ਚੀਜ਼ਾਂ ਤੇ ਜ਼ਿਆਦਾ ਫੋਕਸ ਕਰਦਾ ਹੁੰਦਾ। ਸੱਜਣੋ ਵਾਕਈ ਨਾ ਤੁਹਾਡਾ ਅੱਜ ਫੁੱਲ ਫਾਇਦਾ ਕਰਨਾ, ਤੁਹਾਨੂੰ ਇੰਨੇ ਕੁ ਮਜ਼ਬੂਤ ਜਿਵੇਂ ਕਹਦੀ ਅਸੀਂ ਇੰਪਲੀਮੈਂਟ ਦਿਖਾਉਣੇ ਆ, ਇੰਨੇ ਕੁ ਮਜ਼ਬੂਤ ਰੂਟਾਵੇਟਰ ਦਿਖਾਉਣੇ ਆ ਵੀ ਉਹਨਾਂ ਦੇ ਜੇ weight ਦੇ ਮੁਕਾਬਲਾ ਕਰੀਏ ਤਾਂ ਮੇਰੇ ਹਿਸਾਬ ਨਾਲ ਪੰਜਾਬ ਦਾ ਕੀ ਆਲ ਇੰਡੀਆ ਦਾ ਕੋਈ ਵੀ ਰੂਟਾਵੇਟਰ ਮੁਕਾਬਲਾ ਨਹੀਂ ਕਰ ਸਕਦਾ ਤੇ ਰੇਟ ਦੇ ਵਿੱਚ ਬਿਲਕੁਲ ਵਾਜਬ ਬਣਨਗੇ, ਕਿਉਂਕਿ ਇਹ ਸਪੈਸ਼ਲ ਆਫਰ ਆਇਆ ਹੋਇਆ। ਉਹ ਕਿੰਨੇ ਟਾਈਮ ਲਈ ਆਇਆ ਹੋਇਆ, ਕੀ ਗੱਲਬਾਤ ਹੈ, PRIME AGRITECH ਵਾਲੇ ਭਰਾ ਨੂੰ ਮਿਲਦੇ ਆ, ਗੁਰਪ੍ਰੀਤ ਨੂੰ।
ਉਹ ਆਪਾਂ।
ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਰ?
ਸਤਿ ਸ਼੍ਰੀ ਅਕਾਲ ਬੱਟੀ, ਕੀ ਹਾਲ ਚਾਲ ਹੈ? ਠੀਕ ਠਾਕ ਸਿਹਤ?
ਵਧੀਆ ਜੀ। ਮੈਂ ਕਿਹਾ ਵੀ ਨਾ ਕਿਸਾਨ ਭਰਾ ਦਿਲ ਦੇ ਵਿੱਚ ਚਾਹਨਾ ਹੁੰਦੀ ਆ ਵੀ ਸਾਨੂੰ ਆਫਰ ਕਿੱਥੋਂ ਮਿਲ ਰਹੇ ਆ, ਤੇ ਮੈਂ ਕਿਹਾ ਫਿਰ ਅੱਜ ਦੱਸ ਦਈਏ, ਹਨਾ ਜੀ।
ਕਿੱਥੋਂ ਮਿਲਦੇ ਆ? ਬਿਲਕੁਲ ਨਹੀਂ, ਬਿਲਕੁਲ ਵਧੀਆ ਗੱਲ ਆ ਭੱਟੀ। ਮੈਨੂੰ ਨਾ ਇੱਕ ਚੀਜ਼ ਬੜੀ ਵਧੀਆ ਲੱਗੀ ਵੈਸੇ, ਜਿੱਦਾਂ ਤੇਰਾ ਪਹਿਲਾਂ ਤੋਂ ਕੰਮ ਇਸੇ ਚੀਜ਼ ਦੇ ਨਾਲ ਸੰਬੰਧਿਤ ਸੀ, ਚਾਹੇ ਕਬੱਡੀ ਹੋ ਗਈ, ਚਾਹੇ ਠੀਕ ਹੈ ਆਪਣੀ ਗੱਡੀ ਡਰਾਈਵਰੀ ਵਾਲੀ ਲਾਈਨ ਹੋ ਗਈ, ਠੀਕ ਹੈ, ਉਹ ਕਿਤੇ ਨਾ ਕਿਤੇ ਕਿਸਾਨੀ ਦੇ ਨਾਲ ਸੰਬੰਧਿਤ ਹੁੰਦੀਆਂ ਨੇ, ਕਿਉਂਕਿ ਢੋਆ ਢਵਾਈ ਜਾਂ ਲੋਕ ਆਪਣੇ ਨਾਲ ਉੱਦਾਂ ਦੀ ਟੱਚ ਦੇ ਵਿੱਚ ਹੁੰਦੇ ਨੇ, ਹਨਾ।
ਹਾਂਜੀ ਹਾਂਜੀ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਇੱਕ ਭਰਾਵਾ ਮੈਨੂੰ ਇਹ ਚੀਜ਼ ਦੀ ਬਾਹਲੀ ਖੁਸ਼ੀ ਆ ਵੀ ਤੂੰ ਇਸ ਲਾਈਨ ਦੇ ਵਿੱਚ ਬਾਹਲੀ ਸੋਹਣੀ ਤਰੱਕੀ ਕਰ ਰਿਹਾ, ਸੱਚੀ ਮਤਲਬ ਵੀ ਰੂਹ ਖੁਸ਼ ਹੁੰਦੀ ਹੈ।
ਧੰਨਵਾਦ ਜੀ, ਧੰਨਵਾਦ, ਮਿਹਰਬਾਨੀ ਬਾਬਾ
ਤੇ ਵੀਰੋ, ਜਿਹੜੀ ਜਿੱਦਾਂ ਭੱਟੀ ਬਾਈ ਨੇ ਗੱਲ ਕਰੀ ਹੈ ਵੀ ਆਫਰ ਆਪਾਂ ਦਿੱਤਾ ਹੋਇਆ ਹੈ ਨਾ, ਉਹ ਆਫਰ ਕੀ ਹੈ ਵੀ ਆਹ ਹੁਣ ਜਿਹੜੇ ਆਉਣ ਵਾਲੇ 10 ਦਿਨ ਨੇਗੇ, ਇਹਨਾਂ 10 ਦਿਨਾਂ ਦੇ ਵਿੱਚ ਆਪਣੇ ਕੋਲੇ ਜਿੰਨੇ ਵੀ ਸਾਈਜ਼ ਦੇ ਰੋਟਾਵੇਟਰ ਨੇਗੇ, 8 ਫੁੱਟ, 9 ਫੁੱਟ, 10 ਫੁੱਟ, 12 ਫੁੱਟ ਨਾ, ਸਾਰਿਆਂ ਦੇ ਉੱਤੇ ਆਪਾਂ 10-10 ਹਜ਼ਾਰ ਰੁਪਏ ਦਾ ਡਿਸਕਾਊਂਟ ਲਾਇਆ ਹੋਇਆ ਹੈਗਾ, ਠੀਕ ਹੈ।
ਜੀ। ਜੀ। ਹਾਂਜੀ,
ਤੇ ਜਿੱਦਾਂ ਭੱਟੀ ਨੇ ਗੱਲ ਕੀਤੀ ਹੈ ਵੀ ਮਜ਼ਬੂਤੀ ਦੀ, ਹੈ ਨਾ, ਉਹ ਮਜ਼ਬੂਤੀ ਕੀ ਹੈ ਵੀ ਆਜੋ ਤੁਹਾਨੂੰ ਨੇੜਿਓਂ ਰੋਟਾਵੇਟਰ ਦਿਖਾਉਣੇ ਆ ਆਪਾਂ।
ਬਿਲਕੁਲ ਜੀ।
ਆਪਣਾ ਜਿਹੜਾ ਰੋਟਾਵੇਟਰ ਹੈ ਭੱਟੀ।
ਹਾਂਜੀ ਵੀਰੇ।
ਤੁਹਾਡਾ ਕਦੇ ਤੁਹਾਨੂੰ ਗੇੜਾ ਲੱਗਿਆ ਆਪਣਾ ਐਮਪੀ, ਮਹਾਰਾਸ਼ਟਰ, ਗੁਜਰਾਤ? ਬਹੁਤੇ ਭਰਾ ਆਪਣੇ ਗਏ ਹੋਣਗੇ, ਉਹਨਾਂ ਨੂੰ ਪਤਾ ਵੀ ਜਿਹੜੀ ਉੱਥੇ ਉਹਨਾਂ ਸਟੇਟਾਂ ਦੇ ਵਿੱਚ ਮਿੱਟੀ ਹੈ ਨਾ, ਉਹ ਮਿੱਟੀ ਬਹੁਤ ਜ਼ਿਆਦਾ ਸਖਤ ਹੈ।
ਹਾਂਜੀ, ਅੱਛਾ,
ਠੀਕ ਹੈ। ਉੱਥੇ ਕੀ ਹੈ, ਜਿਵੇਂ ਹੁਣ ਆਪਣੇ ਤਾਂ 60 ਜਾਂ 65 HP tractor ਦੇ ਉੱਤੇ ਰੋਟਾਵੇਟਰ ਚੱਲਦੇ ਨੇ, 9 ਫੁੱਟੇ, 10 ਫੁੱਟੇ, ਠੀਕ ਹੈ। 8 ਫੁੱਟਾ ਤਾਂ ਆਪਣੇ ਨਾਰਮਲੀ ਚੱਲੀ ਜਾਂਦਾ। ਉੱਥੇ 8 ਫੁੱਟੇ ਰੋਟਾਵੇਟਰ ਟਾਵੇਂ ਟਾਵੇਂ ਨੇ।
ਅੱਛਾ।
ਕਾਰਨ ਕੀ ਹੈ? ਉੱਥੇ 65 ਜਾਂ 70 HP tractor ਦੇ ਉੱਤੇ 7 ਫੁੱਟਾ ਰੋਟਾਵੇਟਰ ਚੱਲਦਾ।
ਓਕੇ।
ਠੀਕ ਹੈ, ਉਹ ਮਿੱਟੀ ਬਹੁਤ ਜ਼ਿਆਦਾ ਸਖਤ ਹੈ।
ਠੀਕ ਹੈ ਜੀ।
ਤੇ ਜਿਹੜੇ ਆਮ ਰੋਟਾਵੇਟਰ ਆਪਣੇ ਪੰਜਾਬ ਦੇ ਵਿੱਚ ਚੱਲਦੇ ਨੇ, ਠੀਕ ਹੈ, 11 22 ਦਾ ਗੇਅਰ ਹੋ ਗਿਆ, 20 35 28 ਸਾਈਡ ਗੇਅਰ ਹੋ ਗਿਆ 4 mm ਦੀ ਵਾਡੀ ਹੋ ਗਈ, ਠੀਕ ਹੈ, ਤੇ 76 90 ਦਾ ਰੂਟਰ ਪਾਈਪ ਹੋ ਗਿਆ, ਬੋਰਨ ਸਟੀਲ ਦਾ ਬਲੇਡ ਹੋ ਗਿਆ।
ਹਾਂਜੀ, ਜੀ, ਠੀਕ ਹੈ ਜੀ।
ਇਸ ਸਪੈਸੀਫਿਕੇਸ਼ਨ ਦੇ ਨਾਲ ਉੱਥੇ ਰੋਟਾਵੇਟਰ ਇੱਕ ਦਿਨ ਵੀ ਨਹੀਂ ਚੱਲ ਸਕਦਾ।
ਅੱਛਾ।
ਠੀਕ ਹੈ, ਇੱਕ ਸ਼ਾਮ ਤੱਕ ਉਹ ਰੋਟਾਵੇਟਰ ਨੂੰ ਮਚੋ ਕੇ ਸਿੱਟਦੇ।
ਤੇ ਮਤਲਬ ਆਪਣੇ ਚੱਲ ਰਹੇ ਆ, ਇਹ ਉਧਰ ਕੰਮ ਨਹੀਂ ਆ ਰਹੇ।
ਜਿਹੜਾ ਆਪਣੇ ਚੱਲ ਰਿਹਾ, ਮਿੱਟੀ ਦੇ ਵਿੱਚ ਕਈ ਵਾਰੀ ਗਟਕਾ ਹੁੰਦਾਗਾ, ਮੋਟੇ-ਮੋਟੇ ਪੱਥਰ, ਉਹ ਨਾ ਬਾਡੀ ਦੇ ਵਿੱਚ ਐਵੇਂ ਚਿੱਬ ਪਾ ਜਾਂਦੇ ਨੇਗੇ, ਜਿਵੇਂ ਹਥੌੜੇ ਮਾਰੇ ਹੁੰਦੇ ਨੇ ਮਾੜੇ ਰੋਟਾਵੇਟਰ ਤੇ।
ਅੱਛਾ।
ਤੇ ਜਿੰਨੀ ਮਜ਼ਬੂਤੀ ਵਾਲਾ ਰੋਟਾਵੇਟਰ ਉੱਥੇ ਚੱਲਦਾ, ਓਨੀ ਮਜ਼ਬੂਤੀ ਵਾਲਾ ਰੋਟਾਵੇਟਰ ਆਪਾਂ ਇੱਥੇ ਪੰਜਾਬ ਦੇ ਵਿੱਚ ਦੇ ਰਹੇ ਹਾਂ।
ਕਮਾਲ ਦੀ ਗੱਲ ਹੈ।
ਠੀਕ ਹੈ, ਇਹ ਆਪਣੇ ਰੋਟਾਵੇਟਰ ਦੀ ਖਾਸੀਅਤ ਹੈ।
ਖਾਸੀਅਤ ਹੈ।
ਹੁਣ ਫਰਕ ਕਿੱਥੇ ਕਿੱਥੇ ਹੈ? ਜਿਵੇਂ ਆਪਾਂ ਫਰੰਟ ਬੀਮ ਤੋਂ ਲੱਗ ਜਾਈਏ, ਆਹ ਬੀਮ ਆਮ ਰੋਟਾਵੇਟਰ ਦੇ ਵਿੱਚ 2.5 ਇੰਚੀ ਹੁੰਦਾ।
ਅੱਛਾ।
ਇਹ ਆਪਾਂ 3 ਇੰਚੀ ਦੇਤਾ।
ਠੀਕ ਹੈ, ਉਹਨਾਂ ਚ 2.5 ਹੁੰਦਾ, ਆਪਾਂ 3 ਚ ਦੇਤਾ।
3 ਦੇਤਾ।
ਇੱਕ ਤੇ ਇਹਦੇ ਵਿੱਚ weight ਵੱਧ ਗਿਆ।
ਇਹਨੂੰ ਕਹਿੰਦੇ ਆਂਗੇ ਆਪਾਂ ਸਟਿਫਨਰ, ਆਹ ਪੱਤੀ ਨੂੰ ਆਮ ਦੇ ਵਿੱਚ ਨਾ ਇਹ ਅੱਧੀ ਹੁੰਦੀ ਹੈ, ਇਦਾਂ ਹਾਫ ਸਟਿਫਨਰ ਹੁੰਦਾਗਾ।
ਜੀ। ਹਾਂਜੀ।
ਠੀਕ ਹੈ, ਆਪਣੇ ਉਹਦੇ ਵਿੱਚ ਕੀ ਹੁੰਦਾਗਾ, 9 ਫੁੱਟੇ ਰੋਟਾਵੇਟਰ ਦੇ ਵਿੱਚ ਹਾਫ ਸਟਿਫਨਰ ਲੱਗਿਆ ਹੁੰਦਾ ਤੇ ਸਟਿਫਨਰ ਹੁੰਦਾ ਵੀ ਇੱਕ ਹੈ। ਆਪਣੇ ਜੇ ਇਹਨੂੰ ਵੀ ਆਪਾਂ ਐਜ ਸਟਿਫਨਰ ਕਾਊਂਟ ਕਰ ਲਈਏ, 1 2 3 4 ਤਾਂ ਹੀ ਹੋ ਗਏ।
ਹਾਂਜੀ।
ਠੀਕ ਹੈ, ਉਹਦੇ ਵਿੱਚ ਇੱਕ ਰਹਿ ਜਾਂਦਾ।
ਬਿਲਕੁਲ। ਅੱਛਾ।
ਠੀਕ ਹੈ, ਜਿਹੜਾ ਆਮ 4 mm ਬੋਡੀ ਦੇ ਵਿੱਚ ਆਉਂਦੇ ਨੇ।
ਠੀਕ ਹੈ ਜੀ। ਤਿੰਨ ਤਿੰਨ ਜਿਵੇਂ ਕਹਦੀਏ, ਜਿਹਨੂੰ ਪੰਜਾਬੀ ਚ ਜਿਵੇਂ ਆਪਾਂ ਪਲੇਟ ਕਹਿ ਦਈਏ, ਤਿੰਨ ਪਲੇਟਾਂ ਦਾ ਵਜ਼ਨ ਤਾਂ ਇੱਕ ਸਾਈਡ ਵੱਧ ਗਿਆ।
ਪਲੇਟ ਕਹਿ ਦਈਏ। ਆਹ ਦੇਖ, ਇਹਦੇ ਵਿੱਚ ਆਪਾਂ ਚੌਰਸ ਇਦਾਂ ਕੱਟ ਮਾਰ ਕੇ ਵਿੱਚ ਦੀ ਪਾਈਪ ਲੰਘਾਤੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਵਿੱਚ ਦੀ ਪਾਈਪ ਲੰਘਾਤੀ ਆਪਾਂ।
ਹਾਂਜੀ।
ਤੇ ਤਾਂ ਕਰਕੇ ਇਹਦੀ ਮਜ਼ਬੂਤੀ ਬਹੁਤ ਬਣ ਗਈ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਤੇ ਆਹ ਜਿਹੜੀ ਹਿੱਚ ਵਾਲੇ ਸਟਿਫਨਰ ਨੇ, ਇਹ ਆਪਣੇ 10 mm ਦੇ ਵਿੱਚ ਹੋ ਗਏ, ਆਹ 8 mm ਦੇ ਵਿੱਚ ਨੇ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਇੱਥੇ ਜ਼ਿਆਦਾ ਮਤਲਬ ਜਿਵੇਂ
ਇਹਦੇ ਨਾਲ ਮਜ਼ਬੂਤੀ ਬਣ ਗਈ। ਤੇ ਜਿਹੜੀਆਂ ਸਾਈਡ ਵਾਲੀਆਂ ਪਲੇਟਾਂ ਨੇਗੀਆਂ, ਠੀਕ ਹੈ, ਸਾਈਡ ਪਲੇਟਾਂ ਆਪਣੀਆਂ 10 mm ਦੇ ਵਿੱਚ ਹੋ ਗਈਆਂ, ਆਮ ਦੇ ਵਿੱਚ 8 mm ਹੁੰਦੀਆਂ ਨੇ ਇਹ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਜਿਹੜੀ ਆਹ ਬਾਡੀ ਹੈ, ਬਾਡੀ ਆਪਣੀ 5 mm ਹੋ ਗਈ, ਉਹਦੇ ਵਿੱਚ 4 mm ਹੁੰਦੀ ਹੈ।
ਹਾਂਜੀ, ਓਕੇ।
ਠੀਕ ਹੈ,
ਮਤਲਬ ਹਰੇਕ ਚੀਜ਼ ਜਿਵੇਂ ਕਹਿ ਦਈਏ ਪਲੱਸ ਹੈ।
ਪਲੱਸ ਹੈਗੀ। ਠੀਕ ਹੈ।
ਹਾਂਜੀ।
ਹੁਣ ਆਪਣੀ ਇਹ ਬਾਕਸ ਟਾਈਪ ਹਿੱਚ ਹੋ ਗਈ।
ਹਾਂਜੀ।
ਇਹ ਐਂਗਲ ਬਣ ਗਿਆ ਪ੍ਰੋਪਰ। ਠੀਕ ਹੈ, ਇਹਨੂੰ ਮੋਚਨ ਦਾ, ਗੇੜਾ ਆਉਣ ਦਾ ਕੋਈ ਚਾਂਸ ਹੀ ਹੈ ਨਹੀਂ।
ਬਿਲਕੁਲ ਜੀ।
ਠੀਕ ਹੈ, ਆਮ ਦੇ ਵਿੱਚ ਇਹ ਹਿੱਚ ਇਸ ਤਰ੍ਹਾਂ ਹੁੰਦੀ ਹੈਗੀ, ਮਤਲਬ ਇਦਾਂ ਵੀ ਸ਼ੇਪ ਜੀ।
ਵੀ ਸ਼ੇਪ, ਹਾਂਜੀ।
ਠੀਕ ਹੈ।
ਝੋਪੜੀ ਟਾਈਪ ਕਹਿ ਦਈਏ।
ਹਾਂ, ਉਹ ਦੂਜੇ ਤੀਜੇ ਸਾਲ ਦੇ ਵਿੱਚ ਉਹ ਵਿੰਗੀ ਹੋ ਜਾਂਦੀ ਹੈ।
ਵਿੰਗੀ ਹੋ ਜਾਂਦੀ ਹੈ।
ਠੀਕ ਹੈ।
ਬਿਲਕੁਲ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਆਹ ਕਲੈਂਪ ਨੇਗੇ, ਠੀਕ ਹੈ।
ਹਾਂਜੀ।
ਇਹ ਬਹੁਤ ਮਜ਼ਬੂਤ ਨੇਗੇ ਆਪਣੇ।
ਜੀ।
ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਥੱਲੇ ਗੱਲ ਕਰੀਏ, ਜਿਹੜੀ ਆਹ ਪਾਈਪ ਆ, ਇਹਨੂੰ ਰੂਟਰ ਪਾਈਪ ਬੋਲਦੇ ਨੇ ਆਪਾਂ। ਠੀਕ ਹੈ।
ਅੱਛਾ, ਠੀਕ ਹੈ ਜੀ।
ਇਹ ਪਾਈਪ ਆਪਣੀ ਹੈਗੀ, ਜੇ ਗੱਲ ਕਰੀਏ ਆਪਾਂ 70 90 ਦੀ, 90 ਦੇ ਵਿੱਚੋਂ 70 ਕੱਢੇ, 20 ਰਹਿ ਗਏ।
20 ਰਹਿ ਗਏ, ਹਾਂਜੀ।
10 ਪਲੱਸ 10 mm ਦੀ ਇਹ ਅੰਦਰੋਂ ਪਾਈਪ ਹੈਗੀ।
ਠੀਕ ਹੈ ਜੀ।
ਠੀਕ ਹੈ। ਆਮ ਦੇ ਵਿੱਚ ਇਹ 7 ਪਲੱਸ 7 ਦੀ ਹੁੰਦੀ ਹੈਗੀ, 76 90 ਦੀ ਪਾਈਪ ਆ।
ਓਕੇ।
ਠੀਕ ਹੈ। ਹੁਣ ਆਪਾਂ ਅੱਗੇ ਗੱਲ ਕਰੀਏ ਸਾਈਡ ਗੇਅਰ ਦੀ।
ਹਾਂਜੀ।
ਸਾਈਡ ਗੇਅਰ ਦੇ ਵਿੱਚ ਆਪਣੇ ਹੈਗੀਆਂ ਨੇ ਗਰਾਰੀਆਂ 21 36 28 ਦੀਆਂ।
ਜੀ।
21 36 28 ਦੀਆਂ 35 mm ਚੌੜੀਆਂ।
ਓਕੇ।
ਆਮ ਦੇ ਵਿੱਚ ਇਹ 20 35 28 ਦਾ ਸੈੱਟ ਮਿਲਦਾਗਾ ਤੇ ਉਹ 30 mm ਚੌੜਾ ਹੁੰਦਾ। ਉਸ ਗੇਅਰ ਦੇ ਨਾਲ ਇਹਦੀ ਜਿਹੜੀ ਹਾਈਟ ਹੈਗੀ ਘਟ ਜਾਂਦੀ ਹੈ ਤਕਰੀਬਨ 3.5 4 ਇੰਚ।
ਠੀਕ ਹੈ। ਠੀਕ ਹੈ ਜੀ।
ਹੁਣ 3.5 4 ਇੰਚ ਦੀ ਹਾਈਟ ਵਧਣ ਕਰਕੇ ਇੱਥੇ ਰੋਟਾਵੇਟਰ ਤੇ ਬਲੇਡਾਂ ਦੇ ਵਿੱਚ, ਬਾਡੀ ਦੇ ਵਿੱਚ ਪੂਰਾ ਪ੍ਰੋਪਰ ਆਪਾਂ ਹੱਥ ਟੇਢਾ ਕਰਕੇ ਐ ਫੇਰ ਸਕਦੇ ਹਾਂ।
ਮਤਲਬ ਹੂੰ ਹੂੰ
ਇਹਦੇ ਵਿੱਚ ਸਪੇਸ ਬਹੁਤ ਰਹਿ ਗਿਆ, ਮਿੱਟੀ ਨਹੀਂ ਫਸੂਗੀ ਇਹਦੇ ਵਿੱਚ।
ਹੂੰ ਸਪੇਸ ਬਹੁਤ ਆ, ਉੱਚਾ ਵੀ ਹੋ ਗਿਆ ਨਾ ਜੀ ਫਿਰ ਇਹ ਚੀਜ਼ ਨਾਲ ਮਿੱਟੀ ਵੀ ਨਹੀਂ ਫਸਦੀ।
ਠੀਕ ਹੈ। ਦੂਜੀ ਗੱਲ, ਇਹਦੇ ਵਿੱਚ ਜਿਹੜੀਆਂ ਸੀਲਾਂ ਨੇ, ਠੀਕ ਹੈ, ਇਹਦੇ ਵਿੱਚ ਮਕੈਨੀਕਲ ਸੀਲਾਂ ਨੇ ਸੈਪ ਦੀਆਂ।
ਹਾਂਜੀ।
ਅਮਰਤ, ਸੀਲਾਂ ਲੈ ਕੇ ਆਈ। ਠੀਕ ਹੈ। ਜਿਹੜੀ ਇਹ ਸੈਪ ਦੀ ਸੀਲ ਹੁੰਦੀ ਹੈਗੀ, ਇਹ ਸੀਲ ਹੁੰਦੀ ਹੈ ਤਕਰੀਬਨ, ਜੇ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ ਤਾਂ 1000 ਰੁਪਏ ਦੀ ਸੀਲ ਹੁੰਦੀ ਹੈ ਇਹ, ਇੱਕ ਸੀਲ ਦੀ ਗੱਲ ਕਰੀਏ।
ਹਾਂਜੀ। ਇੱਕ ਸੀਲ ਦੀ ਜੀ ਗੱਲ ਕਰੀਏ ਜੀ।
ਠੀਕ ਹੈ। ਤੇ ਜਿਹੜੀ ਆਮ ਸਿਲੀਕੋਨ ਦੀ ਸੀਲ ਆਪਣੇ ਕਿਸਾਨ ਭਰਾਵਾਂ ਨੇ ਨਾਰਮਲੀ ਬਦਲੀਆਂ ਹੋਣਗੀਆਂ ਰੋਟਾਵੇਟਰ ਦੀਆਂ ਸੀਲਾਂ, ਉਹ 100 150 ਰੁਪਏ ਦੀ ਸੀਲ ਹੁੰਦੀ ਆ।
ਜੀ।
ਉਹ ਸੀਲ ਦੀ ਜੇ ਆਪਾਂ ਲਾਈਫ ਦੀ ਗੱਲ ਕਰੀਏ, ਉਹ 2-3 ਸਾਲ ਚੱਲਦੀ ਆ ਮਸਾਂ।
ਜੀ।
ਠੀਕ ਹੈ। ਤੇ ਜਿਹੜੀ ਇਹ ਮਕੈਨੀਕਲ ਸੀਲ ਹੈਗੀ ਆਪਣੀ ਸੈਪ ਦੀ, ਠੀਕ ਹੈ, ਇਹਦੀ ਜੇ ਪ੍ਰੋਪਰ ਸੈਟਿੰਗ ਦੇ ਨਾਲ ਆਪਣੀ ਸੀਲ ਇਹ ਪਏਗੀ।
ਹਾਂਜੀ।
ਇਹਦਾ ਮੇਨ ਕੰਮ ਹੈਗਾ ਪਾਉਣ ਦਾ ਤਰੀਕਾ।
ਹੂੰ
ਕਈ ਵੀਰ ਕਹੀ ਜਾਂਦੇ ਨੇ ਕਿ ਇਹ ਸੀਲ ਲੀਕ ਹੁੰਦੀ ਹੈ, ਇਹ ਲੋਹੇ ਨਾਲ ਲੋਹਾ ਕਹਿ ਕੇ ਚੱਲੂਗਾ, ਵੀ ਇਹ ਖਰਾਬ ਹੋ ਜੂ ਜਾਂ ਹੋਰ ਹੋ ਜੂ।
ਅੱਛਾ। ਹੂੰ
ਇਹਦਾ ਜਿਹੜਾ ਪਾਉਣ ਦਾ ਤਰੀਕਾ, ਇਹ ਅਣਜਾਣ ਬੰਦੇ ਤੋਂ ਨਹੀਂ ਪੈਂਦੀ।
ਠੀਕ ਹੈ ਜੀ।
ਠੀਕ ਹੈ। ਆਪਣੇ ਜਿਵੇਂ ਕਹਿ ਦਈਏ ਪਿਸਟਨ ਦੇ ਨਾਲ ਰਿੰਗ ਵਗੈਰਾ ਪੈਂਦੇ ਹੁੰਦੇ ਨੇ, ਠੀਕ ਹੈ, ਉਹਨਾਂ ਨੂੰ ਪਾਉਣ ਦਾ ਤਰੀਕਾ ਹੈਗਾ।
ਬਿਲਕੁਲ ਜੀ।
ਨਹੀਂ ਬੰਦੇ ਬਹੁਤੇ, ਜੇ ਆਪਾਂ ਕਿਸੇ ਅਣਜਾਣ ਬੰਦੇ ਨੂੰ ਕਹਿ ਦਈਏ ਵੀ ਲੈ ਰਿੰਗ ਪਾ ਦੇ, ਉਹ ਤੋੜ ਦੂਗਾ।
ਹੂੰ ਹੂੰ ਇਹ ਹੋਰ ਵੀ ਹੈ ਨਾ ਜੀ, ਹੁਣ ਜਿਹਦੇ ਤੋਂ ਪੈਂਦੀ ਨਹੀਂ ਉਹ ਵੀ ਕਈ ਵਾਰ ਇਹਨੂੰ ਨਿੰਦਦਾ ਹੋਊ।
ਉਹ ਨਿੰਦਦੇ ਨੇ।
ਉਹ ਨਿੰਦਦੇ ਆ।
ਉੱਦਾਂ ਤਾਂ ਦੇਖੋ ਆਪਣੇ ਜਿੰਨੇ ਵੱਡੇ ਬ੍ਰਾਂਡ ਨੇ, ਮਾਸ਼ੀ ਹੋ ਗਈ, ਸੋਨਾਲੀਕਾ ਹੋ ਗਿਆ, ਸ਼ਕਤੀਮਾਨ ਹੋ ਗਿਆ, ਜਿੰਨੀਆਂ ਵੀ ਕੰਪਨੀਆਂ ਲੈਮਕਨ ਵਗੈਰਾ ਹੋ ਗਈਆਂ, ਉਹ ਆਪਦੇ ਰੋਟਾਵੇਟਰਾਂ ਦੇ ਵਿੱਚ ਸਾਰੇ ਆਹੀ ਸੀਲ ਵਰਤ ਰਹੇ ਨੇ।
ਹਾਂਜੀ ਹਾਂ ਹਾਂਜੀ ਹਾਂਜੀ।
ਠੀਕ ਹੈ।
ਠੀਕ ਹੈ ਜੀ। ਹਾਂਜੀ।
ਤੇ ਇਹਦੀ 10-10 ਸਾਲ ਦੀ ਲਾਈਫ ਹੈਗੀ, 8-8 10-10 ਸਾਲ ਇਹ ਲੀਕ ਨਹੀਂ ਹੁੰਦੀ ਹੈਗੀ।
ਓਕੇ। ਠੀਕ ਹੈ ਜੀ।
ਠੀਕ ਹੈ। ਪਰ ਜੇ ਹੁਣ ਆਪਾਂ ਕਹੀਏ ਕੋਈ ਅਣਜਾਣ ਬੰਦਾ ਇਹਨੂੰ ਪਾਊਗਾ ਤਾਂ ਉਹ ਤਾਂ ਇਹਦਾ ਕੀ ਹੈ, ਜੇ ਅਣਜਾਣ ਬੰਦੇ ਨੇ ਇਹ ਪਾ ਲਈ, ਪਾ ਕੇ ਰੋਟਾਵੇਟਰ ਸਾਰਾ ਕੱਸਤਾ ਨਵਾਂ ਨਵਾਂ ਬੰਨਣ ਵੇਲੇ, ਠੀਕ ਹੈ, ਉਸ ਤੋਂ ਬਾਅਦ ਜਦੋਂ ਬੰਦਾ ਇੱਥੇ ਇਹਦੇ ਵਿੱਚ ਤੇਲ ਪਾਊਗਾ, ਤੇਲ ਪਾਉਣ ਵੇਲੇ ਤੇਲ ਲੀਕ ਹੋ ਜੂ,
ਹੂੰ ਹਾਂਜੀ। ਜੀ। ਹਾਂਜੀ ਹਾਂਜੀ। ਹੂੰ ਓਕੇ, ਜੇ ਨਹੀਂ ਸੈੱਟ ਬੈਠੀ, ਜੇ ਨਹੀਂ ਸੈੱਟ ਬੈਠੀ ਪਹਿਲੀ ਨੇ ਰਿਜ਼ਲਟ ਦੇਣਾ।
ਜੇ ਨਹੀਂ ਸੈੱਟ ਬੈਠੀ। ਹਾਂ, ਮੰਨ ਲਾ ਕਈ ਵਾਰੀ ਆਪਣੇ ਕੋਲੇ ਵੀ ਇਹ ਚੀਜ਼ਾਂ ਆ ਜਾਂਦੀਆਂ ਨੇ, ਆਪਣਾ ਕੋਈ ਕਈ ਵਾਰੀ ਅਣਜਾਣ ਮਕੈਨਿਕ ਰੋਟਾਵੇਟਰ ਦੇ ਵਿੱਚ ਸੀਲ ਪਾਉਂਦਾ ਮੰਨ ਲਓ, ਹਨਾ, ਉਹਨੇ ਸੀਲ ਪਾਈ ਤੇ ਤੇਲ ਪਾਇਆ ਤੇ ਨਾਲ ਦੀ ਨਾਲ ਥੱਲੇ ਲੀਕ ਹੋ ਗਿਆ।
ਓਕੇ। ਜੀ। ਹਾਂਜੀ ਹਾਂਜੀ।
ਇਹਨੂੰ ਪਾਉਣ ਦਾ ਹੀ ਤਰੀਕਾ ਗਾ।
ਥੱਲੇ ਲੀਕ ਹੋ ਗਿਆ। ਓਕੇ ਓਕੇ, ਠੀਕ ਹੈ ਜੀ।
ਠੀਕ ਹੈ। ਜਦੋਂ ਇਹ ਪ੍ਰੋਪਰ ਪੈ ਗਈ ਤਾਂ 2 ਸਾਲ ਦੀ ਤਾਂ ਦੇਖ ਆਪਣੇ ਰੋਟਾਵੇਟਰ ਦੀ ਗਾਰੰਟੀ ਹੈ।
ਅੱਛਾ, 2 ਸਾਲ ਦੀ ਆਪਾਂ ਨਵੇਂ ਦੀ ਗਾਰੰਟੀ ਦੇ ਕੇ ਤੋਰਦੇ ਹਾਂ।
ਹਾਂ, ਨਵੇਂ ਰੋਟਾਵੇਟਰ ਨੂੰ ਕੁਝ ਵੀ ਹੁੰਦਾ, ਮੰਨ ਲਓ ਤੁਹਾਡੇ ਗੇਅਰ ਨੂੰ, ਸੀਲ ਨੂੰ ਕੁਝ ਹੋ ਗਿਆ, ਤਾਂ ਆਪਾਂ ਜਾ ਕੇ ਉੱਥੇ ਚੇਂਜ ਕਰਕੇ ਆਵਾਂਗੇ।
ਓਕੇ, ਉਹ ਮਤਲਬ ਫ੍ਰੀ ਹੋਊ?
ਉਹ ਫ੍ਰੀ ਹੋਊ, ਕੁਝ ਨਹੀਂ ਲੈਣਾ ਉਹ, ਠੀਕ ਹੈ।
ਆਪਣਾ ਕੋਈ ਖਰਚਾ ਨਹੀਂ ਲੈਣਾ?
2 ਸਾਲ ਦੀ ਆਪਾਂ ਪ੍ਰੋਪਰ ਜ਼ਿੰਮੇਵਾਰੀ ਲੈਂਦੇ ਆ ਜੀ।
ਠੀਕ ਹੈ ਜੀ। ਇਹ ਮਤਲਬ ਇਹ ਤੁਹਾਡੀ ਪੂਰੇ ਪੰਜਾਬ ਲਈ ਹੈ ਕਿ ਕਿਤੇ ਵੀ ਮਤਲਬ ਗਿਆ ਹੋਇਆ ਜੀ?
ਠੀਕ ਹੈ, ਉੱਦਾਂ ਦਾ ਆਲ ਓਵਰ ਇੰਡੀਆ ਕਿਤੇ ਵੀ ਹੋਵੇ, ਜਿੱਥੇ ਵੀ ਗਿਆ ਹੋਇਆ, ਠੀਕ ਹੈ।
ਓਕੇ, ਜਿੱਥੇ ਵੀ ਗਿਆ ਹੋਇਆ ਆਪਣਾ। ਓਕੇ, ਠੀਕ ਹੈ ਜੀ।
ਇਹ ਆਪਾਂ ਮਤਲਬ ਇੰਨੀ ਜ਼ਿੰਮੇਵਾਰੀ ਦਿੰਦੇ ਹਾਂ। ਤੇ ਜਿਹੜਾ ਪਿੱਛੇ ਦਾ ਡਾਲਾ 4 mm ਆ, ਡਾਲੇ ਦੇ ਵਿੱਚ ਜਿਹੜੇ ਹੁਣ ਸਪਰਿੰਗ ਨੇਗੇ, ਆਮ 9 ਫੁੱਟਿਆਂ ਦੇ ਵਿੱਚ ਦੋ ਹੀ ਸਪਰਿੰਗ ਹੁੰਦੇ ਨੇ।
ਹਾਂਜੀ, ਅੱਛਾ, ਇੱਕ ਉਧਰਲੀ ਸਾਈਡ ਹੁੰਦਾ ਕਿ ਇਧਰਲੇ ਪਾਸੇ?
ਵੱਧ ਤੋਂ ਵੱਧ 4 ਲਾ ਦਿੰਦੇ ਨੇ, ਇਹਦੇ ਵਿੱਚ ਹੁਣ 6 ਸਪਰਿੰਗ ਮਿਲ ਰਹੇ ਨੇ।
ਠੀਕ ਆ, ਬਿਲਕੁਲ ਜੀ।
ਠੀਕ ਹੈ, ਤੇ ਇਹ ਹੈਗਾ
ਨਹੀਂ, ਇਹ ਫਿਰ ਸੇਲ ਲਾਉਣ ਦਾ ਰੀਜਨ ਕੀ ਹੋ ਗਿਆ ਜੀ ਤੁਹਾਡਾ, ਮਤਲਬ ਤੁਸੀਂ ਵੱਧ ਕਿਉਂ ਲਾ ਰਹੇ ਹੋ?
ਵੱਧ ਲਾਉਣ ਦਾ ਕਾਰਨ ਭੱਟੀ ਇਹ ਹੈ ਵੀ ਜਦੋਂ ਆਪਾਂ ਡੂੰਘਾ ਵਾਹੁਣਾਗਾ, ਮੰਨ ਲਓ ਹੁਣ ਆਪਣੇ ਆਲੂ ਬੀਜਣ ਵਾਲੇ ਵੀਰ ਨੇਗੇ ਜਿਹੜੇ ਆਲੂ ਦੀ ਫਸਲ ਲਾਉਂਦੇ ਨੇ, ਹਨਾ, ਤਾਂ ਉੱਥੇ ਕੀ ਹੈਗਾ, ਪਹਿਲਾਂ ਮਲਚਰ ਫੇਰਿਆ, ਮਲਚਰ ਫੇਰਨ ਤੋਂ ਬਾਅਦ ਕਈ ਇਦਾਂ ਦੇ ਰੋਟਾਵੇਟਰ ਨੇ ਜਿਹੜੇ ਪ੍ਰੋਪਰ ਕੰਮ ਨਹੀਂ ਕਰਦੇ, ਉਹ ਉੱਤੇ ਹੀ ਬੁੜਕੀ ਜਾਂਦੇ ਨੇ, ਠੀਕ ਹੈ।
ਹਾਂਜੀ ਹਾਂਜੀ, ਹੂੰ ਜੀ ਜੀ,
ਹੁਣ ਆਪਣੇ ਰੋਟਾਵੇਟਰ ਦੀ ਮੇਨ ਖਾਸੀਅਤ ਇਹ ਹੈ ਵੀ ਤੁਸੀਂ ਕਿੰਨਾ ਮਰਜ਼ੀ ਡੂੰਘਾ ਲਾ ਲਓ, ਇੱਕ ਤਾਂ ਇਹ ਬੁੜਕੂਗਾ ਨਹੀਂ, ਦੂਜਾ ਇਹ ਪਰਾਲੀ ਨਾਲ ਜਾਮ ਨਹੀਂ ਹੋਊਗਾ, ਠੀਕ ਹੈ।
ਹਾਂਜੀ, ਬੁੜਕੂਗਾ ਨਹੀਂ, ਬਿਲਕੁਲ ਜੀ।
ਹੁਣ ਇਹ ਪ੍ਰੋਪਰ ਜੇ ਡਾਲਾ ਇਹਦਾ ਦਾਬ ਦੇ ਕੇ ਰੱਖੂਗਾ ਤਾਂ ਪਿੱਛੇ ਢੇਰੀਆਂ ਜਿਹੀਆਂ ਨਹੀਂ ਬਣਾਊਗਾ।
ਹੂੰ, ਹਾਂ, ਇਹ ਵੀ ਗੱਲ ਮੰਨਣ ਵਾਲੀ ਹੈ ਬਿਲਕੁਲ ਜੀ।
ਇਹ ਦਾ ਕਰਕੇ ਆਪਾਂ ਇਹ ਸਪਰਿੰਗ 6 ਲਾਤੇ।
ਹੂੰ, ਠੀਕ ਹੈ ਜੀ।
ਤੇ ਜਿਵੇਂ ਹੁਣ ਆਪਾਂ ਗੱਲ ਕਰੀਏ, ਆਹ ਗਰਾਰੀਆਂ ਨੇ, ਠੀਕ ਹੈ, 21 ਤੇ 20 ਨੰਬਰ ਗਰਾਰੀ ਚੱਲ ਅੰਦਰ ਪਈ ਆ।
ਹਾਂਜੀ,
ਹੁਣ ਆਹ ਦੋਨੇ ਨਾ 28 ਨੰਬਰ ਗਰਾਰੀਆਂ ਨੇ, ਆਹ ਵੀ 28 ਦੰਦਿਆਂ ਵਾਲੀ, ਇਹ 20 35 28 ਦੇ ਸੈੱਟ ਦੀ ਆ, ਆਹ ਆਪਣੇ ਵਾਲੀ ਦੀ 21 36 28 ਦੇ ਸੈੱਟ ਦੀ ਆ, ਠੀਕ ਹੈ।
ਠੀਕ ਹੈ ਜੀ। ਓਕੇ,
ਹੈ ਤਾਂ ਦੋਨੇ 28 ਨੰਬਰ ਨੇ, ਪਰ ਜਿਨ੍ਹਾਂ ਨੂੰ ਰੱਖੋਗੇ ਤੁਸੀਂ ਤਾਂ ਦੇਖੋ ਇਹਨਾਂ ਦੀ ਹਾਈਟ ਦਾ ਤੇ ਮੋਟਾਈ ਦਾ ਫਰਕ ਦੇਖੋ।
ਬਿਲਕੁਲ ਜੀ। ਇੰਚੀ ਵਾਂਗੂ ਮਗਣ ਪੌਣੇ ਇੰਚੀ ਥਾਂ ਚੱਕ ਗਈ ਹਨਾ ਘੇਰਾ।
ਹਾਂ, ਇਹ ਚੀਜ਼ ਦਾ ਫਰਕ ਹੈ, ਠੀਕ ਹੈ।
ਹੂੰ, ਅੱਛਾ, ਆਪਾਂ ਇਹ ਯੂਜ਼ ਕਰਦੇ ਹਾਂ ਤਾਂ ਇਸੇ ਕਰਕੇ ਆਪਣੀ ਇਹਦੀ ਹਾਈਟ ਉੱਚੀ ਹੈ ਹਨਾ।
ਆਪਾਂ ਇਹ ਯੂਜ਼ ਕਰਦੇ ਹਾਂ। ਹਾਂ, ਆਪਣਾ ਇੱਕ ਮਾਡਲ ਆਉਂਦਾ ਫੋਰਸ ਮਾਡਲ, ਜਿੱਦਾਂ ਦਾ ਆਮ ਸਾਰੀਆਂ ਕੰਪਨੀਆਂ ਦੇ ਮਾਡਲ ਆਉਂਦੇ ਨੇ, ਆਪਣਾ ਉੱਦਾਂ ਦਾ ਵੀ ਇੱਕ ਮਾਡਲ ਆਉਂਦਾ ਗਾ, ਠੀਕ ਹੈ।
ਹਾਂਜੀ, ਓਕੇ, ਠੀਕ ਹੈ ਜੀ।
ਉਹਦਾ ਜੇ ਆਪਾਂ ਗੱਲ ਕਰੀਏ ਵੀ 8 ਫੁੱਟੇ ਰੋਟਾਵੇਟਰ ਦਾ ਆਪਾਂ 1,05,000 ਦੇ ਵਿੱਚ ਸੇਲ ਕਰਦੇ ਹਾਂ, ਪਰ ਆਪਾਂ ਉਸ ਰੋਟਾਵੇਟਰ ਦੇ ਵਿੱਚ ਵੀ ਸੀਲ ਆਹ ਪਾਉਣੇ ਆ, ਠੀਕ ਹੈ, 20 35 28 ਵਾਲੇ ਦੇ ਵਿੱਚ
ਹਾਂਜੀ, ਅੱਛਾ ਅੱਛਾ, ਜਿਹੜਾ 8 ਫੁੱਟ ਆਪਾਂ 1,05,000 ਦਾ ਨਵਾਂ ਦਿੰਦੇ ਆ, ਉਹਦੇ ਵਿੱਚ ਵੀ ਸੀਲਾਂ ਹੀ ਲਵਾਂਗੇ।
ਨਵਾਂ ਦਿੰਦੇ ਆ, ਸੀਲਾਂ ਇਹ ਦੇਵਾਂਗੇ। ਫੋਰਸ ਮਾਡਲ ਦੇ ਨਾਮ ਨਾਲ ਆਪਣਾ ਰੋਟਾਵੇਟਰ ਉਹ ਆਉਂਦਾ ਗਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜਿਹੜਾ ਇਹ ਆ ਅਰਥ ਮਾਡਲ, ਇਹਦੇ ਵਿੱਚ ਸਾਰਾ ਕੁਝ ਹੀ ਜਮਾ ਸਿਰੇ ਦਾ ਗਾ, ਠੀਕ ਹੈ।
ਹਾਂਜੀ, ਓਕੇ, ਠੀਕ ਹੈ ਜੀ।
ਤੇ ਬਾਕੀ ਜਿਹੜੇ ਵੀ ਵੀਰ ਇਸ ਵੀਡੀਓ ਨੂੰ ਵੇਖ ਕੇ ਆਉਣਗੇ ਤੇ ਉਹਨਾਂ ਦਾ ਪ੍ਰੋਪਰ ਆਪਾਂ ਕਹਿ ਦਈਏ ਵੀ ਮਾਣ ਸਨਮਾਨ ਕੀਤਾ ਜਾਊਗਾ ਤੇ ਉਹਨਾਂ ਨੂੰ ਹੋਰ ਵੀ ਆਪਾਂ ਫਾਇਦਾ ਕਰਾਂਗੇ ਰੋਟਾਵੇਟਰ ਤੇ।
ਹਾਂਜੀ,
ਇੱਕ ਵੱਡੀ ਆਪਣੀ ਹੋਰ ਸਕੀਮ ਚੱਲਦੀ ਆ, ਅੱਜ ਆਪਾਂ ਸਾਵੇਂ ਖੜ੍ਹ ਕੇ ਬਾਈਆਂ ਨੂੰ ਸਾਰੀ ਡਿਸਕ੍ਰਾਈਬ ਕਰਦੇ ਹਾਂ।
ਠੀਕ ਹੈ ਜੀ। ਹਾਂਜੀ
ਉਹਦੇ ਵਿੱਚ ਕੀ ਹੈ, ਮੰਨ ਲਓ ਹੁਣ ਬਾਈ ਨੇ ਕਿਸੇ ਨੇ ਰੋਟਾਵੇਟਰ ਲੈਣਾ ਗਾ, ਠੀਕ ਹੈ, ਉਹ ਕਹਿੰਦਾ ਵੀ ਯਾਰ ਰੋਟਾਵੇਟਰ ਮੈਂ ਲਊਂਗਾ 6 ਮਹੀਨੇ ਜਾਂ ਸਾਲ ਠਹਿਰ ਕੇ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਆਪਾਂ ਨਾ ਜਦੋਂ PAU ਦਾ ਮੇਲਾ ਹੋਊਗਾ, ਕਿਸਾਨ ਮੇਲਾ ਯੂਨੀਵਰਸਿਟੀ ਦਾ ਲੁਧਿਆਣਾ, ਆਪਾਂ ਨਾ ਲੁਧਿਆਣੇ ਮੇਲੇ ਦੇ ਉੱਤੇ ਇੱਕ ਰੋਟਾਵੇਟਰ ਕਿਸੇ ਇੱਕ ਵੀਰ ਨੂੰ ਗਿਫਟ ਕਰਨਾ।
ਲੁਧਿਆਣਾ ਜੀ। ਹਾਂਜੀ, ਅੱਛਾ, ਜਿੰਨੇ ਮਤਲਬ ਉਹ ਇਹ ਬੁਕਿੰਗ ਦੇ ਹਿਸਾਬ ਤੇ ਜੀ?
ਹਾਂ, ਜਿਵੇਂ ਮੰਨ ਲਓ ਆਪਾਂ ਨੂੰ ਕਿਸੇ ਵੀਰ ਨੇ ਬੁਕਿੰਗ ਕਰਾਤੀ ਹੁਣ, ਬੁਕਿੰਗ ਕਰਵਾਤੀ ਉਹਨੇ ਤੇ ਆਪਾਂ ਉਹਦੀ ਬੁਕਿੰਗ ਸਲਿੱਪ ਉਹਨੂੰ ਦੇਤੀ, ਉਹਨੇ ਆਪਾਂ ਨੂੰ ਆਨਲਾਈਨ ਪੇਮੈਂਟ ਪਾਤੀ, ਬੁਕਿੰਗ ਕਰਾਤੀ ਤੇ ਉਹਨੇ ਦੱਸਤਾ ਆਪਾਂ ਨੂੰ ਮੈਂ ਕਿੰਨੇ ਫੁੱਟਾ ਰੋਟਾਵੇਟਰ ਲੈਣਾ, ਕਿਹੜੇ ਟਰੈਕਟਰ ਤੇ ਮੈਂ ਚਲਾਉਣਾਗਾ, ਠੀਕ ਹੈ।
ਜੀ ਜੀ, ਠੀਕ ਹੈ ਜੀ। ਹਾਂਜੀ।
ਚਾਹੇ ਉਹ 2 ਸਾਲ ਨੂੰ ਲੈ ਲੇ, ਚਾਹੇ ਸਾਲ ਨੂੰ ਲੈ ਲੇ, ਉਹ ਉਹਦੀ ਮਰਜ਼ੀ ਆ।
ਜੀ ਜੀ, ਠੀਕ ਹੈ ਜੀ।
ਇੱਕ ਤਾਂ ਜਿਹੜਾ ਆਪਣਾ ਅੱਜ ਦਾ ਰੇਟ ਹੈ, ਉਹਦੀ ਉਸ ਰੇਟ ਦੇ ਵਿੱਚ ਹੀ ਬੁਕਿੰਗ ਹੋ ਜੂ, ਠੀਕ ਹੈ।
ਓਕੇ।
ਜੇ ਆਪਣਾ ਮੰਨ ਲਾ ਕੱਲ੍ਹ ਨੂੰ ਆਪਾਂ ਰੋਟਾਵੇਟਰ ਦਾ ਰੇਟ 20,000 ਰੁਪਈਆ ਵਧਾ ਦਿੰਨੇ ਆ ਅੱਜ ਤੋਂ 2 ਸਾਲ ਨੂੰ, ਪਰ ਜਿਹੜੇ ਬੰਦੇ ਨੇ ਹੁਣ ਬੁਕਿੰਗ ਕਰਾਈ ਹੈ ਉਹਨੂੰ ਉਹੀ ਰੇਟ ਮਿਲੂਗਾ 2 ਸਾਲ ਨੂੰ ਵੀ।
ਚਾਹੇ ਉਹ, ਹਾਂਜੀ, ਬਿਲਕੁਲ ਜੀ। ਠੀਕ ਹੈ ਜੀ।
ਬੁਕਿੰਗ ਦਾ ਅਮਾਉਂਟ ਆਪਾਂ ਮਿਨੀਮਮ ਜਿਹਾ ਰੱਖਿਆ 1000 ਰੁਪਈਏ, ਸਿਰਫ 1000 ਰੁਪਈਆ ਦੇ ਕੇ ਤੁਸੀਂ ਬੁਕਿੰਗ ਕਰਾ ਸਕਦੇ ਹੋ।
ਸਿਰਫ 1000 ਰੁਪਇਆ।
ਅੱਜ ਤੋਂ ਚਾਹੇ 2 ਸਾਲ ਨੂੰ ਰੋਟਾਵੇਟਰ ਲੈ ਲਿਓ, ਆਹੀ ਰੇਟ ਦੇ ਵਿੱਚ ਤੁਹਾਨੂੰ ਰੋਟਾਵੇਟਰ ਮਿਲੂਗਾ।
ਠੀਕ ਹੈ ਜੀ। ਹਾਂ, ਇਹ ਤਾਂ ਹੋ ਗਿਆ ਜੀ ਮਤਲਬ ਰੇਟ ਵਧਣ ਦੀ ਗੱਲ, ਵੀ ਜੇ ਅੱਜ ਤੋਂ 2 ਸਾਲ ਨੂੰ ਵੱਧ ਹੈ 20,000 ਤਾਂ ਆਪਾਂ ਉਹਨੂੰ 2 ਦੇ ਹੀ ਦੇਵਾਂਗੇ,
ਹਾਂ ਹਾਂ ਹਾਂ, ਆਪਾਂ ਨੂੰ ਅੱਜ ਦੇ ਰੇਟ ਵਾਲੀ ਦੇਵਾਂਗੇ।
ਅੱਜ ਦੇ ਰੇਟ ਵਾਲੀ ਦੇਵਾਂਗੇ।
ਤੇ ਹੋਰ ਇਹਦੇ ਵਿੱਚ ਬੈਨੀਫਿਟ ਕੀ ਹੈਗਾ, ਜਿੰਨੀਆਂ ਵੀ ਹੁਣ ਤੱਕ ਬੁਕਿੰਗਾਂ ਹੋ ਰਹੀਆਂ ਨੇ ਜਾਂ PAU ਦੇ ਮੇਲੇ ਤੱਕ ਬੁਕਿੰਗਾਂ ਹੋਰ ਹੋਣਗੀਆਂ, ਉਹਨਾਂ ਸਾਰਿਆਂ ਦੇ ਵਿੱਚੋਂ ਕਿਸੇ ਇੱਕ ਵੀਰ ਦੀ ਪਰਚੀ ਚੱਕਾਂਗੇ, ਉਹ ਜਿਹਦੀ ਵੀ ਪਰਚੀ ਹੋਊਗੀ ਉਹਨੂੰ ਰੋਟਾਵੇਟਰ ਆਪਾਂ 8 ਫੁੱਟਾ ਫ੍ਰੀ ਦੇ ਦਿਆਂਗੇ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ। 60 ਫੁੱਟਾ ਰੋਟਰ ਫ੍ਰੀ ਚ ਦੇਣਾ।
ਹਾਂ, ਜਿੰਨੀਆਂ ਵੀ ਬੁਕਿੰਗਾਂ ਹੋਣਗੀਆਂ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਜੇ ਮੰਨ ਲਓ ਹੁਣ ਉਹਨੂੰ ਰੋਟਾਵੇਟਰ ਨਹੀਂ ਨਿਕਲਿਆ, ਰੋਟਾਵੇਟਰ ਤਾਂ ਦੇਖੋ ਕਿਸੇ ਇੱਕ ਵੀਰ ਨੂੰ ਨਿਕਲੂਗਾ, ਜਿਹੜੇ ਬਾਕੀ ਰਹਿ ਗਏ ਉਹਨਾਂ ਦਾ ਹਜ਼ਾਰ ਹਜ਼ਾਰ ਰੁਪਈਆ ਕੰਪਨੀ ਕੋਲੇ ਪਿਆ ਗਾ ਮੰਨ ਲਓ, ਠੀਕ ਹੈ।
ਇੱਕ ਨੂੰ ਨਿਕਲੂਗਾ ਜੀ। ਹਾਂਜੀ, ਬਿਲਕੁਲ ਜੀ।
ਉਹਨੇ ਰੋਟਾਵੇਟਰ ਵੀ ਨਹੀਂ ਲੈਣਾ, ਉਹਦਾ ਮਨ ਬਣ ਗਿਆ ਵੀ ਯਾਰ ਮੈਨੂੰ ਤਾਂ ਸੈਕਿੰਡ ਹੈਂਡ ਰੋਟਾਵੇਟਰ ਮਿਲ ਗਿਆ, ਠੀਕ ਹੈ।
ਜੀ।
ਉਹਨੇ ਉਹਦਾ 1000 ਰੁਪਈਆ ਉਹ ਪਿਆ ਆਪਣੇ ਕੋਲੇ, ਉਹਨੇ ਕੋਈ ਬਲੇਡ ਲੈਣੇ ਨੇ ਰੋਟਾਵੇਟਰ ਦੇ ਤਾਏ ਉਹਦੇ, ਜਾਂ ਉਹਨੇ ਸੁਪਰ ਸੀਡਰ ਦੇ ਬਲੇਡ ਲੈਣੇ ਨੇ, ਜਾਂ ਉਹਨੇ ਕੋਈ ਸੀਲ ਲੈਣੀ ਆ, ਜਾਂ ਉਹਨੇ ਕੋਈ PTO shaft ਲੈਣੀ ਆ, ਜਾਂ ਰੋਟਾਵੇਟਰ ਦਾ ਕੋਈ ਗੇਅਰ ਲੈਣਾ, ਕੋਈ ਵੀ ਸਪੇਅਰ ਪਾਰਟ ਲੈਣਾ ਗਾ।
ਜੀ। ਕੁਛ ਵੀ ਲੈਣਾ। ਹਾਂਜੀ ਹਾਂਜੀ ਹਾਂਜੀ।
ਮੰਨ ਲਓ ਉਹ ਬਲੇਡ ਲੈਣ ਆ ਗਿਆ, ਬਲੇਡ ਤਾਇਓ ਦੇ ਸੁਪਰ ਸੀਡਰ ਦੇ ਬਲੇਡ ਹੋ ਗਏ 15,000 ਦੇ, 1000 ਰੁਪਈਆ ਉਹਦਾ ਪਿਆ ਗਾ, 14,000 ਰੁਪਈਆ ਉਹ ਆਪਾਂ ਨੂੰ ਦੇ ਦੇ ਤੇ ਬਲੇਡ ਉਹ ਲੈ ਜਾਊਗਾ, ਉਹ ਤਾਂ ਆਪਣੇ ਕੋਲੇ ਜਮ੍ਹਾਂ ਪਿਆ।
ਬਿਲਕੁਲ ਜੀ। ਉਹ ਤਾਂ ਮਤਲਬ ਜਮਾ ਹੀ ਪਿਆ ਆਪਣੇ ਲਵੇ, ਉਹ ਤਾਂ ਜਮਾ ਹੀ ਪਿਆ 1000 ਉਹ, ਹਨਾ।
ਤੇ ਦੂਜੀ ਗੱਲ, ਕਈ ਵੀਰ ਕਹਿਣਗੇ ਵੀ ਯਾਰ ਆਪਾਂ ਰੇਟ ਨਾ ਬਾਹਲਾ ਲਾ ਦਈਏ।
ਹਾਂਜੀ।
ਤਾਇਓ ਦਾ ਬਲੇਡ ਜਿਹੜਾ 270 ਰੁਪਈਏ ਵਿਕਦਾ LGF, new LGF spring steel ਦਾ ਬਲੇਡ, ਉਹ ਆਪਾਂ ਤੁਹਾਨੂੰ 250 ਰੁਪਏ ਦਾ ਦੇਵਾਂਗੇ।
ਹਾਂਜੀ ਜੀ।
ਜਿਹੜਾ L type blade ਤਾਇਓ ਦਾ 190 ਰੁਪਈਏ ਵਿਕਦਾ, ਉਹ ਤੁਹਾਨੂੰ ਆਪਾਂ ਦੇਵਾਂਗੇ 180 ਤੋਂ ਵੀ 175 ਹੀ ਦੇ ਦਿਆਂਗੇ, ਠੀਕ ਹੈ।
ਠੀਕ ਹੈ ਜੀ।
ਉਹ ਦੇਵਾਂਗੇ ਤੁਹਾਨੂੰ 175।
ਠੀਕ।
ਜਿਹੜਾ LC blade ਹੈ 210 ਰੁਪਈਏ ਵਿਕਦਾ, ਉਹ ਆਪਾਂ ਤੁਹਾਨੂੰ ਦੇਵਾਂਗੇ 190 ਰੁਪਈਏ। ਤੁਸੀਂ ਆਲ ਪੰਜਾਬ ਦੇ ਵਿੱਚੋਂ ਰੇਟ ਪਤਾ ਕਰ ਲਿਓ ਬਲੇਡ ਦਾ, ਇਦੋਂ ਪਲੱਸ ਹੀ ਤੁਹਾਨੂੰ ਮਿਲਣਗੇ, ਇਹ ਰੇਟ ਤੇ ਤੁਹਾਨੂੰ ਬਲੇਡ ਨਹੀਂ ਮਿਲਣਾ, ਠੀਕ ਹੈ।
ਜੀ,
ਆਪਾਂ ਰੇਟ ਵੀ ਜਾਇਜ਼ ਦੇਵਾਂਗੇ।
ਬਿਲਕੁਲ ਜੀ। ਲਓ ਮਿੱਤਰੋ, PRIME AGRITECH ਹਮੇਸ਼ਾ ਯਾਦ ਰੱਖਿਓ। ਤੇ ਆਪਾਂ ਖੜੇ ਹਾਂ ਜੀ ਅੱਜ ਬਰਨਾਲੇ, ਹਨਾ ਜੀ?
ਬਰਨਾਲੇ। ਹਾਂ,
ਬਾਈ ਹੋਰਾਂ ਦੀ ਸੱਜਣੋਂ ਬ੍ਰਾਂਚ ਆ, ਧਰਮੇ ਇੱਧਰ ਕੈਮਰਾ ਮਾਰਦੀ ਤੇ।
ਆਪਣੀ ਹਾਲੇ ਬਰਨਾਲੇ ਤੋਂ ਬਿਨਾਂ ਕੋਈ ਬ੍ਰਾਂਚ ਨਹੀਂ ਹੋਰ।
ਅੱਛਾ, ਕੱਲੀ ਬਰਨਾਲੇ 'ਚ ਹੀ ਹੈ ਜੀ।
ਹਾਂ, ਕਈ ਵੀਰਾਂ ਨੂੰ ਭੁਲੇਖਾ ਹੋਊਗਾ ਵੀ ਯਾਰ ਬ੍ਰਾਂਚ ਕਿਤੇ ਹੋਰ ਵੀ ਹੈ, ਹਨਾ, ਪਰ ਆਪਣੀ ਬ੍ਰਾਂਚ ਸਿਰਫ ਬਰਨਾਲੇ ਆ, ਬਰਨਾਲੇ ਤੋਂ ਬਿਨਾਂ ਆਪਣੀ ਕੋਈ ਬ੍ਰਾਂਚ ਨਹੀਂ ਹੈਗੀ ਬਈ।
ਹਾਂਜੀ, ਠੀਕ ਹੈ ਜੀ।
ਹਾਂ
ਤੇ ਕਈ ਵਾਰ ਇਹ ਪ੍ਰੋਬਲਮ ਆ ਜਾਂਦੀ, ਹੁਣ ਚਲੋ ਲੋਕਾਂ ਦਾ ਤੁਹਾਡੇ ਤੇ ਵਿਸ਼ਵਾਸ ਬਣਿਆ ਹੋਇਆ ਭਰਾਵਾਂ ਦਾ, ਹਨਾ, ਤੇ ਅਗਲਾ ਕਹਿੰਦਾ ਵੀ ਬਾਈ ਅਸੀਂ ਪੇਮੈਂਟ ਕਰ ਦਿੰਦੇ ਵੀ ਸਾਡਾ ਤੁਸੀਂ ਡਿਲੀਵਰੀ ਕਰ ਦਿਓ।
ਬਿਲਕੁਲ ਬਈ। ਆਪਣੇ ਕੋਲੇ ਨਾ ਭੱਟੀ 90% ਬਾਈ ਰੋਟਾਵੇਟਰ ਇਸੇ ਤਰ੍ਹਾਂ ਹੀ ਜਾ ਰਹੇ ਨੇ।
ਹਾਂਜੀ। ਅੱਛਾ, ਤੁਸੀਂ ਆਪ ਹੀ ਭੇਜਦੇ ਹੋ?
ਹਾਂ, ਮੰਨ ਲਓ ਬੰਦੇ ਨੇ ਆਪਾਂ ਨੂੰ ਪੇਮੈਂਟ ਪਾਤੀ, 5000 ਰੁਪਇਆ ਪੇਮੈਂਟ ਪਾਤੀ ਬੁਕਿੰਗ ਦੀ।
ਹਾਂਜੀ। ਹੂੰ ਹੂੰ
ਅਗਲਾ ਕਹਿੰਦਾ ਬਾਈ ਮੈਨੂੰ ਰੋਟਾਵੇਟਰ ਭੇਜ ਦਿਓ।
ਬਿਲਕੁਲ ਜੀ।
ਠੀਕ ਹੈ, ਆਪਣੀ ਇੱਥੋਂ ਰੋਟਾਵੇਟਰ ਲੱਦ ਕੇ ਗੱਡੀ ਅਗਲੇ ਕੋਲੇ ਜਾਊਗੀ।
ਹਾਂਜੀ।
ਠੀਕ ਹੈ, ਜਦੋਂ ਅਗਲੇ ਦੇ ਘਰੇ ਰੋਟਾਵੇਟਰ ਪਹੁੰਚ ਗਿਆ, ਉਹ ਜਿਹੜਾ ਮੁੰਡਾ ਸਾਡਾ ਰੋਟਾਵੇਟਰ ਛੱਡਣ ਜਾਊਗਾ, ਉਹਨੂੰ ਚਾਹੇ ਉਹ ਕੈਸ਼ ਫੜਾ ਦੇ, ਚਾਹੇ ਚੈੱਕ ਦੇ ਦੇ, ਉਹ ਅਗਲੇ ਦੀ ਮਰਜ਼ੀ ਆ।
ਹੂੰ ਜੀ, ਹਾਂਜੀ, ਉਹ ਅਗਲੇ ਦੀ ਖੁਸ਼ੀ ਹੈ।
ਚਾਹੇ ਉਹ ਜਦੋਂ ਰੋਟਾਵੇਟਰ ਉਹਦੇ ਕੋਲੇ ਪਹੁੰਚ ਗਿਆ, ਆਪਣੇ ਖਾਤੇ 'ਚ ਪੇਮੈਂਟ ਪਾ ਦੇ।
ਠੀਕ ਹੈ ਜੀ।
ਠੀਕ ਹੈ, ਇਹ ਸਿਸਟਮ ਆਪਣਾ ਚੱਲ ਰਿਹਾ।
ਹਾਂਜੀ,
ਆਪਣੇ 90 ਕੀ ਮੈਂ ਕਹਿੰਦਾ 100% ਰੋਟਾਵੇਟਰ ਇਦਾਂ ਹੀ ਜਾ ਰਹੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਉਹ ਤਾਂ ਜਿਹੜੇ ਕੋਈ ਲੋਕਲ ਵੀਰ ਨੇਗੇ ਉਹ ਆਪਦੇ ਟਰੈਕਟਰ ਤੇ ਲੈ ਜਾਂਦੇ ਨੇ, ਨਹੀਂ ਸਾਰੇ ਰੋਟਾਵੇਟਰ ਇਦਾਂ ਹੀ ਆ।
ਹਾਂ, ਉਹ ਵੀ ਲੋਕਲ ਜੀ। ਵੈਸੇ ਤਾਂ ਅੱਜ ਕੱਲ੍ਹ ਉਹ ਅਗਲਾ ਘਰੋਂ ਨਿਕਲਣ ਦੇ ਵਿੱਚ ਦਿੱਕਤ ਜੀ ਮੰਨਦਾ, ਉਹ ਵੀ ਚਲੋ ਜੇ 5-7 ਕਿਲੋਮੀਟਰ ਵਾਲਾ ਕੋਈ ਆ ਜੇ ਆ ਜੇ।
ਹਾਂ, ਬਾਕੀ ਜੇ ਤੁਸੀਂ ਸਾਨੂੰ ਮਿਲਣ ਆਓਗੇ ਤਾਂ ਸਾਨੂੰ ਖੁਸ਼ੀ ਹੋਊਗੀ।
ਹਾਂ, ਇਹ ਕਿਆ ਵੱਡੀ ਗੱਲ ਹੈ ਜੀ।
ਹਾਂ, ਜੇ ਮੈਂ ਕਹਿੰਦਾ ਵੀ ਮੋਸਟ welcome ਆ, ਤੁਸੀਂ ਆਓ, ਪਹੁੰਚੋ।
ਹਾਂ, ਤੁਸੀਂ ਪਹੁੰਚੋ, ਹਨਾ, ਕਿਉਂਕਿ ਜਦੋਂ ਬੈਠੋਗੇ 10 ਮਿੰਟ ਗੱਲਾਂ ਬਾਤਾਂ ਕਰਾਂਗੇ, ਉਹਨਾਂ ਨੂੰ ਹੋਰ ਵੀ ਉਹਨਾਂ ਦੀ ਨੌਲੇਜ 'ਚ ਵਾਧਾ ਹੋਊ, ਫਰਕ ਇਹ ਚੀਜ਼ ਦਾ ਪਤਾ ਲੱਗੂ ਵੀ ਇੱਥੋਂ ਤੇ ਹੋਰ ਰੂਟਾਵੇਟਰਾਂ ਦੇ ਵਿੱਚ ਕੀ ਫਰਕ ਆ।
ਹਾਂ, ਵਾਧਾ ਹੁੰਦਾ ਬਿਲਕੁਲ। ਕੀ ਫਰਕ ਹੈ? ਹਾਂ,
ਵੇਟ ਦੇ ਵਿੱਚ ਵੀ ਇਹ ਜਿਵੇਂ ਕਹਿੰਦੀ ਹੈਵੀ ਨੇ ਤੇ ਰੇਟ ਦੇ ਵਿੱਚ ਘੱਟ ਲਾਉਂਦੇ ਨੇ, ਹਨਾ ਜੀ।
ਹੈਵੀ ਨੇ ਬਿਲਕੁਲ, ਘੱਟ ਨੇ। ਹਾਂ, ਜਿਹੜਾ ਰੇਟ ਆਪਾਂ ਦਿੰਨੇ ਆ, ਇਹ ਇਸ ਰੇਟ ਦੇ ਨਾਲੋਂ ਜੇ ਤੁਸੀਂ ਸਾਰਾ ਜਿੱਦਾਂ ਦਾ ਸਮਾਨ ਰੋਟਾਵੇਟਰ 'ਚ ਆਪਾਂ ਲਾਇਆ ਭੱਟੀ, ਜੇ ਇਦਾਂ ਦੇ ਸਮਾਨ ਵਾਲਾ ਰੋਟਾਵੇਟਰ ਕਿਸੇ ਨੇ ਕਿਸੇ ਹੋਰ ਕੰਪਨੀ ਤੋਂ ਲੈਣਾ ਤਾਂ ਘੱਟੋ ਘੱਟ 35-40 ਹਜ਼ਾਰ ਰੁਪਇਆ ਅਗਲੇ ਨੂੰ ਮਹਿੰਗਾ ਮਿਲੂ।
ਹਾਂਜੀ। ਹੂੰ ਹੂੰ ਮਹਿੰਗਾ ਮਿਲੂ,
ਆਹ ਰੇਟ 'ਚ ਰੋਟਾਵੇਟਰ ਨਹੀਂ ਮਿਲਣਾ।
ਸਹੀ ਗੱਲ ਹੈ ਜੀ। ਤੇ ਬਹੁਤ ਭਰਾ ਹੁੰਦੇ ਜੀ, ਅਗਲਾ ਕਹਿੰਦਾ ਬਈ ਉਹ ਇੰਨੇ ਦਾ ਲਾਉਂਦੇ ਆ, ਉਹ ਇੰਨੇ ਦਾ ਲਾਉਂਦੇ ਆ, ਪਰ ਜੇ ਉਹ ਇਹਦੇ ਨਾਲ ਕੰਪੈਰੀਜ਼ਨ ਕਰਨ।
ਉਹ ਮਾਡਲ ਵੀ ਹੈਗਾ ਆਪਣੇ ਕੋਲੇ, ਉਹ ਮਾਡਲ ਤੈਨੂੰ ਦੱਸਿਆ ਹੈਗਾ ਆਪਣੇ ਕੋਲੇ।
ਹਾਂਜੀ, ਹਾਂ, ਨਹੀਂ ਉਹ ਵੀ ਹੈਗਾ ਜੀ। ਉਹ ਜੇ ਇਹਦੀ ਵੀ ਗੱਲ ਕਰੀਏ ਨਾ, ਕਈ ਵੀ ਹੁਣ ਜੇ ਇਹਦੇ ਨਾਲ ਕੰਪੈਰੀਜ਼ਨ ਕਰੀਏ ਵੀ ਇਹਨੂੰ ਤੋੜ ਲਓ, weight ਦੇ ਵਿੱਚ ਵੀ ਮੁਕਾਬਲੇ 'ਚ ਆ ਜਾਓ, ਤੇ ਇਹਦਾ ਮਤਲਬ ਜਿਹੜੀਆਂ ਆਪਾਂ ਚੀਜ਼ਾਂ ਦੱਸਤੀਆਂ ਵੀ ਇੰਨੇ ਨੰਬਰ ਕਰਾ ਰਹੀਆਂ ਨੇ, ਇਹ ਚੀਜ਼ਾਂ ਨੇ।
ਹਾਂ, ਹੂੰ ਹੂੰ ਹਾਂ, ਜੇ ਆਪਾਂ 8 ਫੁੱਟੇ ਰੋਟਾਵੇਟਰ ਦੀ ਗੱਲ ਕਰ ਲੈਂਦੇ ਹਾਂ, 8 ਤੇ 9 ਫੁੱਟਾ ਜ਼ਿਆਦਾ ਚੱਲਦਾ।
ਹਾਂਜੀ,
ਆਪਣਾ 8 ਫੁੱਟਾ ਰੋਟਾਵੇਟਰ 6 ਕੁਆਂਟਲ 40 ਕਿੱਲੋ ਦਾ, ਆਮ 5.5 ਕੁਆਂਟਲ ਦੇ ਹੁੰਦੇ ਨੇਗੇ, ਆਪਣਾ 6 ਕੁਆਂਟਲ 40 ਕਿੱਲੋ ਦਾ।
ਠੀਕ, ਮਤਲਬ 6.5 ਕੁਇੰਟਲ ਦੇ ਕਰੀਬ ਗਿਆ, ਹਨਾ ਜੀ।
ਹਾਂ, 1 ਕੁਆਂਟਲ ਵਜਨ ਵੱਧ ਗਿਆ।
1 ਕੁਇੰਟਲ weight ਵੱਧ ਹੈ, ਫੇਰ ਬਹੁਤ ਫਰਕ ਆ।
ਹਾਂ, ਤੇ ਉਹ ਕਿੱਥੇ ਧੜਕੂਗਾ?
ਸਹੀ ਗੱਲ ਹੈ ਜੀ, ਹਨਾ।
ਠੀਕ ਹੈ, ਜਦੋਂ ਤੁਸੀਂ ਮਲਚਰ ਮਾਰੇ ਹੋਏ ਖੇਤ ਦੇ ਵਿੱਚ ਚਲਾਉਣਾ ਝੋਨੇ ਤੋਂ ਬਾਅਦ ਪਰਾਲੀ ਦੇ ਵਿੱਚ, ਤੁਹਾਨੂੰ ਉੱਤੇ ਨਾ ਕੋਈ ਬੋਰੀ ਰੱਖਣ ਦੀ ਲੋੜ ਆ।
ਹੂੰ
ਕਈ ਵੀਰ ਨਾ ਸੁਪਰ ਸੀਡਰ ਨਾਲ ਜ਼ਮੀਨ ਵਾਹੁੰਦੇ ਨੇਗੇ ਆਲੂਆਂ ਵਾਲੀ।
ਹਾਂ ਜੀ
ਪਲਾਓ ਦੇਖੋ, ਆਪਾਂ ਮਲਚਰ ਮਾਰਨ ਤੋਂ ਬਾਅਦ ਜਦੋਂ ਪਲਾਓ ਚਲਾਉਣਾ ਤਾਂ ਪਲਾਓ ਸਿੱਧਾ ਨਹੀਂ ਚੱਲਦਾ, ਪਲਾਓ ਚਲਾਉਣ ਤੋਂ ਪਹਿਲਾਂ ਸੁਪਰ ਸੀਡਰ ਜਾਂ ਰੋਟਾਵੇਟਰ ਮਾਰਨਾ ਪੈਂਦਾ।
ਜੀ।
ਹੁਣ ਆਮ ਜਿਹੜੇ ਰੋਟਾਵੇਟਰ ਭਰਾਵਾਂ ਕੋਲੇ ਹੈਗੇ ਨੇ, ਉਹ ਓਨਾ ਕੰਮ ਨਹੀਂ ਕਰਦੇ ਮਲਚਰ ਦੇ ਉੱਤੇ, ਤਾਂ ਉਹ ਸੁਪਰ ਸੀਡਰ ਫੇਰਦੇ ਨੇ, ਤਾਂ ਆਪਣਾ ਰੋਟਾਵੇਟਰ ਚੱਲੂਗਾ ਉੱਥੇ ਜਿੱਥੇ ਸੁਪਰ ਸੀਡਰ ਚੱਲਦਾ ਗਾ।
ਹੂੰ ਜੀ, ਬਿਲਕੁਲ ਜੀ।
ਇਹ ਖਾਸੀਅਤ ਇਸ ਮਾਡਲ ਦੀ ਹੈ ਬਾਈ।
ਓਕੇ ਜੀ, ਓਕੇ।
ਹਾਂ,
ਜਾਣੀ ਕਿ ਸੁਪਰ ਸੀਡਰ ਦੇ ਮੁਕਾਬਲੇ 'ਚ ਭਿੜਦਾ ਅੱਜ ਦੀ ਘੜੀ ਆਪਣੇ ਇਹ ਲਾ ਲਈਏ, ਹੈਵੀ ਦੇ ਮੁਕਾਬਲੇ 'ਚ, ਹਨਾ, ਚੱਲਣ ਦੇ ਮੁਕਾਬਲੇ 'ਚ, ਹਨਾ।
ਭਿੜਦਾ ਬਿਲਕੁਲ ਹੈਵੀ ਦੇ ਮੁਕਾਬਲੇ ਤੇ ਚੱਲਣ ਦੇ ਮੁਕਾਬਲੇ।
ਤੇ ਤੁਹਾਡਾ ਜੀ ਆਪਣਾ ਜਿਹੜਾ 24 ਘੰਟੇ ਮਤਲਬ ਆਨਲਾਈਨ ਸਰਵਿਸ ਦਾ ਤੁਹਾਡੀ ਕਿਹੜਾ ਨੰਬਰ ਚੱਲ ਰਿਹਾ?
ਹਾਂ, ਫੋਨ ਨੰਬਰ ਹੈਗਾ ਆਪਣਾ 73094 01313, 95019 09739।
ਹੂੰ 09739।
ਹਾਂ, ਇਹ ਦੋ ਨੰਬਰ ਚੱਲਦੇ ਨੇਗੇ ਆਪਣੇ, ਤੁਸੀਂ ਕਦੋਂ ਵੀ ਕਾਲ ਕਰ ਸਕਦੇ ਹੋਗੇ ਤੇ ਆਪਣਾ ਰੋਟਾਵੇਟਰ ਬੁੱਕ ਕਰਵਾ ਸਕਦੇ।
ਹਾਂਜੀ। ਤੇ ਇਹ ਆਪਾਂ ਕਿਹੜੀ ਲੋਕੇਸ਼ਨ ਵੱਜਦੀ ਜਿੱਥੇ ਜੀ ਆਪਾਂ ਖੜੇ ਹਾਂ ਅੱਜ?
ਇੰਦਰਲੋਕ ਕਲੋਨੀ, ਗਰਚਾ ਰੋਡ ਦੇ ਬਿਲਕੁਲ ਸਾਹਮਣੇ ਆ, ਤੇ ITI ਚੌਂਕ ਤੋਂ ਜਦੋਂ ਆਪਾਂ ਧਨੌਲੇ ਨੂੰ ਕਹਿ ਲਈਏ ਜਾਂ ਸੰਗਰੂਰ ਨੂੰ ਆਪਾਂ ਮੁੜਦੇ ਆਂਗੇ, ਕਾਂਸ਼ੀ ਰਾਮ HP pump ਹੈਗਾ, HP pump cross ਕਰਨ ਸਾਰ ਜਾਂ ਸਾਹਮਣੇ ਮਿਲਨ ਹੋਟਲ ਦੇ ਆਪਾਂ ਸਾਹਮਣੇ ਕਹਿ ਦਈਏ ਹਨਾ ਇਹ ਕਲੋਨੀ ਦੇ ਸਾਹਮਣੇ ਨਾ ਇੱਕ ਘੰਟੀ ਲੱਗੀ ਹੋਈ ਹੈ, ਘੰਟੀ ਵਾਲੀ ਕਲੋਨੀ ਵੀ ਕਹਿੰਦੇ, ਬਹੁਤ ਸਾਰੀ ਵੱਡੇ ਸਾਰੇ ਸਾਈਜ਼ ਦੀ ਬੈਲ ਬਣਾਈ ਹੋਈ ਹੈ, ਜਿਵੇਂ ਆਪਣੇ ਮੰਦਰਾਂ 'ਚ ਬੈਲ ਹੁੰਦੀ ਹੈ।
ਹਾਂਜੀ, ਜੀ, ਠੀਕ ਹੈ ਜੀ।
ਇੰਦਰਲੋਕ ਅਵੈਨਿਊ ਆਗਾ ਇਹ ਤੇ ਇੱਥੇ ਤੁਸੀਂ ਆ ਸਕਦੇ ਹੋ।
ਜੀ, ਓਕੇ, ਤੇ ਲਓ ਮਿੱਤਰੋ ਸੰਪਰਕ ਕਰ ਲਿਓ ਤੁਸੀਂ ਕੋਈ ਵੀ ਇੰਪਲੀਮੈਂਟ ਵਾਲੇ ਜਾਣਕਾਰੀ ਲੈਣੀ ਹੈ। ਤੇ ਬਾਕੀ ਬਾਈ ਉਹਨਾਂ ਦਾ ਨੰਬਰ ਹੈ ਜਿਹੜਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ। ਤੇ ਤੁਹਾਡਾ ਨਾ ਇਸ ਜਿਵੇਂ ਕਹਦੀ PRIME AGRITECH ਤੇ ਆ ਕੇ ਬਹੁਤ ਵੱਡੇ ਵੱਡੇ ਤੁਹਾਡੇ ਫਾਇਦੇ ਹੋਣੇ ਆ। ਇਹ ਉਹ ਕਿਸਾਨ ਭਰਾ ਨੇ ਜਿਹੜੇ ਆਪ ਜਿਨ੍ਹਾਂ ਨੇ ਜਿਵੇਂ ਕਿ ਹੱਡ ਤੋੜਮੀ ਹੁਣ ਤੱਕ ਮਿਹਨਤ ਕੀਤੀ ਹੈ ਹਨਾ, ਕਿਸਾਨ ਨੂੰ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਪਤਾ ਹੁੰਦਾ ਜੀ ਵੀ ਕਿੱਥੇ ਪ੍ਰੋਬਲਮ ਆਉਂਦੀ, ਉਹ ਕਿਵੇਂ ਹੱਲ ਹੋ ਸਕਦੀ ਹੈ।
ਬਿਲਕੁਲ ਜੀ ਬਿਲਕੁਲ।
ਸੋ ਕਿਸਾਨ ਭਰਾ ਨੇ ਕਿਸਾਨਾਂ ਦੇ ਫਾਇਦੇ ਦੀ ਹਮੇਸ਼ਾ ਗੱਲ ਕਰਦੇ ਆ, ਹਮੇਸ਼ਾ ਕਿਸਾਨਾਂ ਦਾ ਭਲਾ ਸੋਚਦੇ ਆ। ਤੇ ਜਰੂਰ ਇੱਕ ਵਾਰੀ ਤੁਸੀਂ ਬਾਈ ਹੋਰਾਂ ਨੂੰ ਮਿਲ ਕੇ ਜਾਇਓ। ਸੋ ਬਹੁਤ ਮਿਹਰਬਾਨੀ ਜੀ, ਧੰਨਵਾਦ।